ਬਣਾ ਕੇ ਰਹਿ ਰਹੇ ਆ। ਉਹਨਾਂ ਦੀਆਂ ਦੋ ਧਰਮਸ਼ਾਲਾਵਾਂ ਬਣੀਆਂ ਹੋਈਆਂ। ਅੱਜ ਇਹ ਹਮਲਾ
ਜਿਉਂਦ ਪਿੰਡ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਮੀਨ ਬਚਾਓ ਜੋ ਕਾਨਫਰੰਸ ਕੀਤੀ ਜਾ ਰਹੀ ਹੈ, ਉਹਦੇ ਦੌਰਾਨ ਅੱਜ ਜਿੱਥੇ ਪੰਡਾਲ ਦੇ ਵਿੱਚ ਵੱਡਾ ਇਕੱਠ ਆ, ਉੱਥੇ ਆ ਲੰਗਰ ਚੱਲ ਰਿਹਾ ਚਾਹ ਦਾ।
ਤਾਂ ਮਜ਼ਦੂਰਾਂ ਦੇ ਇਹ ਲੜਾਈ ਸਾਡੀ ਸਾਂਝੀ ਇਸ ਗੱਲ ਦਾ ਸੰਬੰਧ ਆ ਕਿ ਤੁਹਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇੱਕ ਹੋਰ ਬੜੀ ਸੂਝ ਸਿਆਣਪ ਦਾ ਸੰਦੇਸ਼ ਦਿੱਤਾ ਹੈ ਕਿ ਕੱਲਾ ਮਸਲਾ ਆਬਾਦਕਾਰਾਂ ਦੀਆਂ ਜ਼ਮੀਨਾਂ ਬਚਾਉਣ ਦਾ ਨਹੀਂ, ਮੁਜ਼ਾਰਿਆਂ ਦੀਆਂ ਜ਼ਮੀਨਾਂ ਬਚਾਉਣ ਦਾ ਨਹੀਂ, ਸਗੋਂ ਇਹ ਜੋ ਕਾਨੂੰਨ ਬਣਿਆ ਹੋਇਆ ਹੈ, ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ, ਜਿਹਦੇ ਤਹਿਤ ਇੱਕ ਹੱਦ ਤੋਂ ਵੱਧ ਕੋਈ ਬੰਦਾ ਜ਼ਮੀਨ ਰੱਖ ਨਹੀਂ ਸਕਦਾ ਗਾ, ਉਸ ਕਾਨੂੰਨ ਨੂੰ ਲਾਗੂ ਕਰਨ ਦੀ ਮੰਗ ਕਰਦੇ ਹੋਏ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚੋਂ ਜ਼ਮੀਨਾਂ ਵੰਡਣ ਦੀ ਗੱਲ ਉਭਾਰੀ ਹੋਈ ਆ। ਇਸ ਲਈ ਇਹ ਮੰਗ ਕਿਸਾਨਾਂ ਤੋਂ ਵੀ ਪਹਿਲਾਂ ਸਾਡੇ ਖੇਤ ਮਜ਼ਦੂਰਾਂ ਦੀ ਮੰਗ ਬਣਦੀ ਆ। ਜੇ।